ਜੀਓ ਤੇ ਜੀਣ ਦਿਓ।
ਸਾਡਾ ਵੀ ਅਸੀਂ ਤੁਹਾਡੇ ਇਹ ਹਿਮਾਚਲ ਦਾ ਤਾਂ ਇਹ ਹੈ ਵੀ ਸਾਡੀ ਤਾਂ ਦੇਵ ਭੂਮੀ ਹੈ, ਗੁਰੂਆਂ ਦੀ ਭੂਮੀ ਹੈ।
ਬਸ, ਕੋਈ ਗੱਲ ਨਹੀਂ। ਵੇਖੋ, ਸਾਡੇ ਨਾ ਬਹੁਤ ਸਾਰੇ
ਔਰ ਮੈਂ ਤੁਹਾਨੂੰ ਦੱਸਾਂ ਵੀ ਅਸੀਂ ਇਹੀ, ਮਤਲਬ ਮੈਨੂੰ ਮੌਕਾ ਮਿਲਿਆ ਤਾਂ ਮੈਂ ਇਹ ਕਹਾਂ ਕਿ ਇੱਕ ਪ੍ਰੋਫੈਸਰ ਹੋਣ ਦੇ ਨਾਤੇ ਔਰ
ਤੁਸੀਂ ਨਾ
ਤੁਸੀਂ ਬੈਠੇ, ਇੱਕ ਮੈਸੇਜ ਅਸੀਂ ਵੀਡੀਓ ਪਾਈਏ।
सर, हम हिमाचल प्रदेश से आए हैं। हम जीडीसी बड़सर में पढ़ते हैं और हम यहाँ पंजाब में 3-4 दिन से रुके हुए हैं। हमें कोई यहाँ पे कोई दिक्कत नहीं है और हम ये भी चाहते हैं कि हिमाचल के जो भी भाई बहन हैं, वो भी यहाँ पे घूमने आ सकते हैं और हम भाई पंजाब में अब भाईचारा चाहते हैं।
और पंजाब के लोग
और पंजाब के लोगों से भी ये है कि आप भी हिमाचल घूम सकते जाएं और भाईचारा बढ़ाए रखें।
ਸਤਿ ਸ਼੍ਰੀ ਅਕਾਲ। ਮੈਂ ਅੱਜ ਆਪਣੇ ਜਿਹੜੇ 50 ਸਟੂਡੈਂਟ ਸੀ, ਉਹਨਾਂ ਨਾਲ ਲੁਧਿਆਣਾ ਹੁੰਦਾ ਹੋਇਆ ਪੰਜਾਬ ਗੋਲਡਨ ਟੈਂਪਲ ਸਾਹਿਬ ਤੇ ਪਹੁੰਚਿਆ। ਇੱਥੇ ਮੈਂ ਸਾਰੇ ਜਿਹੜੇ ਮਾਨਨੀਯ ਜਥੇਦਾਰ ਹੈ, ਉਹਨਾਂ ਨਾਲ ਵੀ ਮਿਲਣ ਦਾ ਮੈਨੂੰ ਮੌਕਾ ਮਿਲਿਆ। ਤਾਂ ਸਾਡੀਆਂ ਧੀਆਂ, ਸਾਡੇ ਬੱਚੇ ਵੀ ਨਾਲ ਹੈਗੇ ਹੈ। ਔਰ ਸਾਨੂੰ ਜਦੋਂ ਅਸੀਂ ਉੱਥੋਂ ਚੱਲੇ ਹਾਂ, ਸਾਨੂੰ ਇਹ ਡਰਾਇਆ ਗਿਆ ਕਿ ਪੰਜਾਬ 'ਚ ਹਾਲਤ ਬਹੁਤ ਖਰਾਬ ਹੈਗੇ ਹੈ, ਪਰ ਅਸੀਂ ਜਿੱਦ ਕੀਤੀ ਹੈ ਕਿ ਇਸੀ ਹਾਲਤ 'ਚ ਜਾਵਾਂਗੇ ਔਰ ਇੱਕ ਪਿਆਰ ਦਾ ਸੰਦੇਸ਼, ਭਾਈਚਾਰੇ ਦਾ ਸੰਦੇਸ਼ ਅਸੀਂ ਹਿਮਾਚਲ ਦੀ ਤਰਫ ਤੇ ਪੰਜਾਬ 'ਚ ਲੈ ਕੇ ਜਾਵਾਂਗੇ। ਔਰ ਅੱਜ ਇੱਥੇ ਆਉਣ ਦਾ ਸਾਡਾ ਇਹ ਮੌਕਾ ਹੈ ਕਿ ਅਸੀਂ ਵੀ ਹਿਮਾਚਲ ਪ੍ਰਦੇਸ਼ 'ਚ ਜਾ ਕੇ ਔਰ ਇੱਥੋਂ ਦੀ ਮੈਂ ਹਿਮਾਚਲ ਪ੍ਰਦੇਸ਼ ਦੇ ਜਿੰਨੇ ਮੇਰੇ ਭਾਈ ਭੈਣ ਹੈਗੇ ਆ, ਉਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਜਿਹੜਾ ਵੀ ਕੋਈ ਪੰਜਾਬ ਤੇ ਭਾਈ ਭੈਣ ਆਉਂਦਾ ਹੈ, ਉਹਦੀ ਇੱਜ਼ਤ ਕਰੋ, ਕਿਉਂਕਿ ਉਹਨਾਂ ਦੇ ਉੱਥੇ ਗੁਰਦੁਆਰੇ ਹੈਗੇ ਹੈ, ਗੁਰੂਆਂ ਦੀ ਧਰਤੀ ਹੈਗੀ ਹੈ। ਔਰ ਸਾਡਾ ਤਾਂ ਅਤਿਥੀ ਸਤਿਕਾਰ ਹੀ ਸਾਰਿਆਂ ਤੇ ਵੱਡੀ ਗੱਲ ਹੈ, ਕਿਉਂਕਿ ਉਸ ਦੇਵ ਭੂਮੀ ਦੇ ਵਿੱਚ ਹਰ ਇੱਕ ਵਿਅਕਤੀ ਜੋ ਹੈ ਆਦਰ ਸਤਿਕਾਰ ਕਰਨ ਤੇ ਤਿਆਰ ਰਹਿੰਦਾ ਹੈ। ਅਗਰ ਕਿਸੇ ਤੇ ਕੋਈ ਗਲਤੀ ਨਾਲ ਕੋਈ ਮਾਹੌਲ ਵਿਗਾੜਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਉਹਦੇ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਏ, ਜਿਹਦੇ ਤੇ ਦੋਨਾਂ ਪ੍ਰਦੇਸ਼ਾਂ ਦੇ ਵਿੱਚ ਔਰ ਪੂਰੇ ਦੇਸ਼ ਦੇ ਵਿੱਚ ਜਿਹੜਾ ਇੱਕ ਸਿੱਖ ਪੰਥ ਦਾ ਇੱਕ ਹੀ ਮੈਸੇਜ ਹੈਗਾ ਹੈ ਕਿ ਸਾਰੇ ਨਾਲ ਜਾਨ ਵੀ ਜਾਵੇ, ਲੇਕਿਨ ਦੂਜੇ ਦੀ ਰੱਖਿਆ ਕੀਤੀ ਜਾਵੇ। ਤਾਂ ਹੋਰ ਕੌਣ ਬੰਦੇ ਹੈਗੇ ਜੋ ਮਾਹੌਲ ਖਰਾਬ ਕਰ ਰਹੇ ਹੋ? ਹਿਮਾਚਲ ਪ੍ਰਦੇਸ਼ ਦਾ ਕੋਈ ਵੀ ਆਏ, ਉਹਦਾ ਚਰਨਾਂ 'ਚ ਛੂਹ ਕੇ ਇੱਕ ਗੁਰੂ ਸਤਿਕਾਰ ਉਹਦਾ ਕੀਤਾ ਜਾਂਦਾ ਹੈ। ਤਾਂ ਇੱਦਾਂ ਦਾ ਮਾਹੌਲ ਬਣਾ ਕੇ ਹੀ ਸ਼ਾਂਤੀ ਭਾਵ ਨਾਲ ਦੋਨੋਂ ਸਟੇਟ, ਦੋਨੋਂ ਜਿਹੜੇ ਸਾਡੇ ਜਿਹੜਾ ਰਾਜ ਹੈਗੇ ਹੈ, ਚਾਹੇ ਪੰਜਾਬ ਹੈ, ਚਾਹੇ ਹਿਮਾਚਲ ਪ੍ਰਦੇਸ਼ ਹੈ, ਉਸ 'ਚ ਸਦਭਾਵਨਾ, ਭਾਈਚਾਰਾ ਬੜ੍ਹੇ। ਤਾਂ ਗੁਰੂ ਜੀ ਦੀ ਇੱਛਾ ਨਾਲ ਜਾਂ ਉਹਨਾਂ ਦੇ ਆਸ਼ੀਰਵਾਦ ਨਾਲ ਸਾਰੇ ਦੋਨੋਂ ਪ੍ਰਦੇਸ਼ ਸਮਰਿੱਧ ਹੋਣ ਔਰ ਇੱਥੇ ਦੇ ਧੀਆਂ, ਇੱਥੇ ਦੀਆਂ ਭੈਣਾਂ, ਇੱਥੇ ਦੇ ਬਜ਼ੁਰਗ ਬਿਲਕੁਲ ਆਪਣੀ ਉਹਨਾਂ ਦੀ ਸਵਸਥ ਰਹਿਣ ਔਰ ਅੱਗੇ ਪੂਰੇ ਪੂਰੇ ਸੰਸਾਰ 'ਚ ਉਹਨਾਂ ਦਾ ਨਾਮ ਹੋਏ। ਇਹੀ ਮੈਂ ਜਥੇਦਾਰ ਦੇ ਚਰਨਾਂ 'ਚ ਬੇਨਤੀ ਕਰਦਾ ਹਾਂ ਕਿ ਸਾਨੂੰ ਆਸ਼ੀਰਵਾਦ ਦਿਓ ਔਰ ਤੁਸੀਂ ਵੀ ਇਹ ਮੈਸੇਜ ਜੋ ਹੈ ਸਾਨੂੰ ਭਾਈਚਾਰੇ ਨੂੰ, ਦੋਨੋਂ ਸਟੇਟਾਂ ਦੇ, ਦੋਨੋਂ ਸੂਬੇ ਦੇ ਲੋਕਾਂ ਨੂੰ ਦੇਣ, ਤਾਂ ਮੈਂ ਬਹੁਤ ਤੁਹਾਡਾ ਧੰਨਵਾਦ ਹੋਵਾਂਗਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖ ਰਹੇ ਹੋ Live Punjabi TV.